ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦਾ ਅਕਸ ਵਿਗਾੜਨ ਵਾਲੀ ਫਿਲਮ ਅਤੇ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਲੀ ਫਿਲਮ Emergency ਅੱਜ ਪੰਜਾਬ ਭਰ ਦੇ ਵਿੱਚ, ਜ਼ਿਲ੍ਹੇ ਪਠਾਨਕੋਟ ਦੇ ਵਿੱਚ ਵੀ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦਿੱਤੀ ਗਈ।
Emergency ਰਿਲੀਜ਼ ਕੀਤੀ ਗਈ ਆ, ਇਹ ਸਿਰਫ ਟੀਆਰਪੀ ਨੂੰ ਲੈਣ ਵਾਸਤੇ ਔਰ ਭਾਰਤ ਦੇ ਮੰਡੀ ਖੇਤਰ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਜੀ, ਉਹਨਾਂ ਦਾ ਕਰੈਕਟਰ ਕਿਰਦਾਰ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਉਹ ਫੇਮ ਲੈਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਵੈਸੇ ਵੀ ਪੰਜਾਬ ਨੂੰ ਲੈ ਕੇ, ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਉਹਨਾਂ ਦੀ ਬਿਆਨਬਾਜ਼ੀ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਵੀ ਉਹ ਕਿਸ ਮਾਨਸਿਕਤਾ ਦਾ ਪ੍ਰਦਰਸ਼ਨ ਕਰਦੇ ਆ। ਸੋ ਅਸੀਂ ਸਮਝਦੇ ਹਾਂ ਕਿ ਇਸ ਫਿਲਮ ਦੇ ਵਿੱਚ ਵੀ ਜੋ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੇਖ ਕੇ ਜੋ ਐਨਾਲਿਸਿਸ ਕੀਤਾ, ਉਹ ਇਹ ਕੀਤਾ ਕਿ ਜੋ ਐਮਰਜੈਂਸੀ ਹਿੰਦੁਸਤਾਨ ਦੇ ਵਿੱਚ ਲੱਗੀ ਸੀਗੀ, ਉਹਦੇ ਜੋ ਵਿਰੋਧ ਕੀਤਾ ਉਹ ਕੇਵਲ ਪੰਜਾਬ ਦੇ ਵਿੱਚ ਅਕਾਲੀ ਦਲ ਵੱਲੋਂ ਕੀਤਾ ਗਿਆ ਸੀਗਾ। ਬਾਕੀ ਸਾਰਾ ਹਿੰਦੁਸਤਾਨ ਉਹਦੇ ਅੱਗੇ ਸਰੈਂਡਰ ਕਰ ਗਿਆ ਸੀ ਐਮਰਜੈਂਸੀ ਦੇ ਵਿਰੁੱਧ, ਪਰ ਅਕਾਲੀ ਦਲ ਨੇ ਉਹਦਾ ਵਿਰੋਧ ਕੀਤਾ। ਉਹਦੇ ਵਿੱਚ ਜਿਹੜਾ ਸਿੱਖਾਂ ਦਾ ਅਕਸ ਪੇਸ਼ ਕੀਤਾ ਗਿਆ ਉਹ ਬੜਾ ਹਾਸੋਹੀਣਾ ਕਹਿ ਲਓ ਜਾਂ ਇਦਾਂ ਕਹਿ ਸਕਦੇ ਕਿ ਤੱਥਾਂ ਤੋਂ ਨਿਰਮੂਲ ਸਾਡਾ ਅਕਸ ਪੇਸ਼ ਕੀਤਾ ਗਿਆ। ਉਹਦੇ ਨਾਲ ਸਾਡੀਆਂ ਜੋ ਭਾਵਨਾਵਾਂ ਨੇ ਉਹ ਆਹਤ ਹੋਈਆਂ ਨੇ। ਸੋ ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਬਾਠ ਸਾਹਿਬ ਦੇ ਮੈਨੇਜਰ ਸਰਦਾਰ ਸਰਬਜੀਤ ਸਿੰਘ ਕਾਹਲੋਂ, ਇਹਨਾਂ ਦੀ ਰਹਿਨੁਮਾਈ ਹੇਠ ਸਮੁੱਚੇ ਸਟਾਫ ਵੱਲੋਂ ਸੀਨੀਅਰ ਪ੍ਰਚਾਰਕ ਸਾਹਿਬ ਜਗਦੇਵ ਸਿੰਘ ਜੀ, ਕਵੀਸ਼ਰ ਸਾਹਿਬਾਨ ਦਾਸ ਵਰਿਆਮ ਸਿੰਘ, ਅਸੀਂ ਸਾਰਿਆਂ ਨੇ ਪਠਾਨਕੋਟ ਦੇ ਵਿੱਚ ਆ ਕੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ। ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਹਨਾਂ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਇਹ ਫਿਲਮ ਨੂੰ ਜਿਹੜਾ ਬੰਦ ਕਰ ਦਿੱਤਾ। ਸੋ ਨੋਵਲਟੀ ਦੇ ਵਿੱਚ, ਸਿਟੀ ਸੈਂਟਰ ਦੇ ਵਿੱਚ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਜਾਂ ਵਿਰੋਧ ਦਰਜ ਕਰਾਉਣ ਦੇ ਲਈ ਪਹੁੰਚੇ ਹਾਂ। ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਫਿਲਮ ਬੰਦ ਕਰਵਾ ਦਿੱਤੀ ਗਈ ਹੈ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਪਰ ਜੇਕਰ ਫਿਰ ਵੀ ਕਿਸੇ ਲੁਕਵੇਂ ਢੰਗ ਨਾਲ ਇਹ ਫਿਲਮ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਫਿਰ ਅਸੀਂ ਆਪਣੇ ਤਰੀਕੇ ਨਾਲ ਪ੍ਰੋਟੈਸਟ। ਕਹਿੰਦੇ ਫੋਟੋ ਵੀ ਕਰ ਲਈ ਬੇਟਾ।
ਪਰ ਉਹ ਵਿਰੋਧ ਨੂੰ ਇਸ ਫਿਲਮ 'ਚ ਦੇਸ਼ ਵਿਰੋਧੀ ਦਿਖਾਇਆ ਗਿਆ, ਹਾਲਾਂਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਹਨਾ ਜੀ, ਆਪਣਾ ਪੱਖ ਦੱਸਣਾ ਦੇਸ਼ ਵਿਰੋਧੀ ਤੇ ਨਹੀਂ ਹੁੰਦਾ ਜੀ, ਆਪਣੀ ਗੱਲ ਕਹਿਣੀ ਦੇਸ਼ ਵਿਰੋਧੀ ਨਹੀਂ ਹੁੰਦਾ ਗਾ। ਇਹਦੇ ਵਿੱਚ ਉਹ ਥੋੜਾ ਜਿਹਾ ਸਾਡੇ ਅਕਸ ਨੂੰ ਖਰਾਬ ਕੀਤਾ ਗਿਆ ਤੇ ਆਹ ਕਰਕੇ ਥੋੜਾ ਜਿਹਾ ਇੱਥੇ
ਸੁਣਿਆ ਭਾਜੀ, ਮੈਂ ਤੁਹਾਡੇ ਨਾਲ ਬੋਲਦੇ ਵੇਲੇ ਤੁਸੀਂ ਮਾੜਾ ਨਾ ਬੋਲੇ, ਇਹ ਜ਼ਰੂਰੀ ਆ।
ਆਹ ਫੋਟੋ।